ਚੰਡੀਗੜ੍ਹ, ਮੋਹਾਲੀ ਦੀ ਤਰ੍ਹਾਂ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਵਿੱਚ ਨਵ ਭਾਰਤ ਕਲਾ ਮੰਚ ਵੱਲੋਂ ਦੁਸ਼ਹਿਰੇ ਦਾ ਸਮਾਰੋਹ ਧੂਮਧਾਮ ਨਾਲ ਮਨਾਇਆ ਗਿਆ। ਸਮਾਰੋਹ ਦੀ ਪ੍ਰਧਾਨਗੀ ਕਲਾ ਮੰਚ ਦੇ ਚੇਅਰਮੈਨ ਜਸਕਰਨ ਬਾਂਸਲ ਉਰਫ ਜੱਸੀ ਬਾਬਾ ਨੇ ਕੀਤੀ, ਜਦਕਿ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਨਵ ਭਾਰਤ ਕਲਾ ਮੰਚ ਦੇ ਪ੍ਰਧਾਨ ਸੁਰਿੰਦਰ ਧੀਰ ਨੇ ਦੱਸਿਆ ਕਿ ਬੁਰਾਈ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰਾ ਹਰ ਸਾਲ ਕਲਾ ਮੰਚ ਵੱਲੋਂ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਮੰਚ ਦੇ ਕਲਾਕਾਰਾਂ ਵੱਲੋਂ ਰਾਮਲੀਲਾ ਦਾ ਆਯੋਜਨ ਵੀ ਕੀਤਾ ਜਾਂਦਾ ਹੈ, ਜਿਸ ਵਿੱਚ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਹਿੱਸਾ ਲੈਂਦੇ ਹਨ। ਸੁਰਿੰਦਰ ਧੀਰ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ ਦਿੰਦਿਆਂ ਕਿਹਾ ਕਿ ਇਹ ਤਿਉਹਾਰ ਸਾਨੂੰ ਸੱਚਾਈ ਤੇ ਨੇਕੀ ਦੇ ਰਸਤੇ ਤੇ ਤੁਰਨ ਦੀ ਪ੍ਰੇਰਣਾ ਦਿੰਦੇ ਹਨ। ਇਸ ਮੌਕੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅਜਿਹੇ ਤਿਉਹਾਰ ਸਾਨੂੰ ਆਪਣੀ ਸੰਸਕ੍ਰਿਤੀ ਅਤੇ ਸੱਭਿਆਚਾਰ ਨਾਲ ਜੋੜਦੇ ਹਨ। ਉਨ੍ਹਾਂ ਕਿਹਾ ਕਿ ਦੁਸ਼ਹਿਰਾ ਸਾਨੂੰ ਸਿਖਾਉਂਦਾ ਹੈ ਕਿ ਚਾਹੇ ਬੁਰਾਈ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਅੰਤ ਵਿੱਚ ਜਿੱਤ ਸਦਾ ਸੱਚਾਈ ਅਤੇ ਨੇਕੀ ਦੀ ਹੀ ਹੁੰਦੀ ਹੈ। ਸਿੱਧੂ ਨੇ ਸਮੂਹ ਇਲਾਕਾ ਵਾਸੀਆਂ ਨੂੰ ਤਿਉਹਾਰ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਨਵ ਭਾਰਤ ਕਲਾ ਮੰਚ ਵੱਲੋਂ ਕੀਤੇ ਜਾ ਰਹੇ ਯਤਨਾਂ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਮਲਵਈ ਗਿੱਧਾ ਵਿਸ਼ੇਸ਼ ਖਿੱਚ ਦਾ ਕੇਂਦਰ ਬਣਿਆ ਅਤੇ ਹਾਜ਼ਰੀਨ ਨੇ ਸਮਾਰੋਹ ਦਾ ਖੂਬ ਆਨੰਦ ਮਾਣਿਆ।
ਰਾਵਣ ਦਾ ਪੁਤਲਾ ਕਿਉਂ ਫੂਕਿਆ ਜਾਂਦਾ ਹੈ ਕਿ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ, ਕਿਉਂਕਿ ਹੰਕਾਰ ਨੂੰ ਹਮੇਸ਼ਾ ਮਾਰ ਪੈਂਦੀ ਹੈ। ਬੇਸ਼ੱਕ ਰਾਵਣ ਬੜਾ ਵਿਦਵਾਨੀ ਸੀ, ਬੜਾ ਸੂਝਵਾਨ ਸੀ, ਚਾਰੇ ਵੇਦਾਂ ਦਾ ਗਿਆਤਾ ਸੀ ਔਰ ਬਹੁਤ ਵਧੀਆ ਮਹਿਲ ਸੀ, ਪਰਿਵਾਰ ਬਹੁਤ ਵੱਡਾ ਸੀ, ਪਰ ਉਹਦਾ ਹੰਕਾਰ, ਉਹਦੀ ਮੈਂ ਉਹਨੂੰ ਲੈ ਕੇ ਬਹਿ ਗਈ। ਇਹ ਹਰ ਸਾਲ ਦੁਸਹਿਰੇ ਦਾ ਤਿਉਹਾਰ ਮਨਾਉਣ ਦਾ ਮਤਲਬ ਵੀ ਇਹੀ ਹੈ ਵੀ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਜਾਵੇ ਵੀ ਹਮੇਸ਼ਾ ਜਿਹੜਾ ਬੰਦਾ ਹੰਕਾਰ ਕਰਦਾ ਹੈ, ਉਹਦੇ ਮਾਰ ਪੈਂਦੀ ਹੈ। ਔਰ ਪ੍ਰਭੂ ਸ੍ਰੀ ਰਾਮਚੰਦਰ ਭਗਵਾਨ ਜੀ ਦੀ ਕਿਰਪਾ ਦੇ ਨਾਲ ਜੋ ਕਿ ਰਮਾਇਣ ਦੇ ਵਿੱਚ ਹਰ ਪਾਤਰ ਨੂੰ ਬੜੀ ਹੀ ਸਰੀਤੀ ਨਾਲ ਦਿਖਾਇਆ ਗਿਆ ਹੈ। ਸੀਤਾ ਮਾਤਾ, ਲਕਸ਼ਮਣ ਜੀ, ਭਰਾਤਾ ਰਾਮ ਜੀ ਦੇ ਆਪਣੇ ਪਿਤਾ ਦੀ ਆਗਿਆ ਤੇ ਚੌਦਾਂ ਸਾਲ ਦਾ ਬਨਵਾਸ ਕੱਟਿਆ, ਬੜੀ ਦੁੱਖ ਝੇਲੇ। ਅੱਜ ਮੈਂ ਇਸ ਮੰਚ ਤੋਂ ਸਾਡੇ ਮਹਿੰਦਰ ਸਾਈ ਸਾਹਿਬ, ਸਰਪ੍ਰਸਤ ਸਾਹਿਬ, ਸਾਡੇ ਪ੍ਰਧਾਨ ਧੀਰ ਸਾਹਿਬ, ਸੁਰਿੰਦਰ ਧੀਰ ਜੀ ਔਰ ਆਈ ਹੋਈ ਸੰਗਤ, ਸਾਡੇ ਰਵੀ ਕਾਂਸਲ ਜੀ ਔਰ ਪੂਰੀ ਹੀ ਪ੍ਰੈਸ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਜੈ ਸ਼੍ਰੀ ਰਾਮ।
ਹਰ ਸਾਲ ਇੱਥੇ ਆਪਾਂ ਆਉਂਦੇ ਆ, ਇਸ ਪਵਿੱਤਰ ਤਿਉਹਾਰ ਤੇ ਆਪਾਂ ਇੱਥੇ ਆ ਕੇ ਜਸ਼ਨ ਮਨਾਉਂਦੇ ਆ ਤੇ ਕੋਈ ਸਿੱਖਿਆ ਲੈ ਕੇ ਵੀ ਜਾਂਦੇ ਹਾਂ। ਵੈਸੇ ਰਾਵਣ ਦਾ ਇਤਿਹਾਸ ਸਾਰਿਆਂ ਨੂੰ ਪਤਾ ਵੀ ਰਾਵਣ ਕੌਣ ਸੀ, ਕਿੱਡਾ ਵੱਡਾ ਰਾਜਾ ਸੀ, ਸੋਨੇ ਦਾ ਉਹਦਾ ਦੇਸ਼ ਸੀ ਸ੍ਰੀ ਲੰਕਾ, ਸਭ ਦੁਨੀਆ ਤੋਂ ਸੋਹਣਾ ਸੁਨੱਖਾ, ਬੜਾ ਵਿਦਵਾਨ, ਜਿਹਦੇ ਪੰਜੇ ਵਿੱਚ ਕੱਚ ਸੀਗੇ। ਸ੍ਰੀ ਰਾਮਚੰਦਰ ਮਹਾਰਾਜ ਜੀ, ਸ੍ਰੀ ਲਕਸ਼ਮਣ ਜੀ। ਇਹ ਕੀ ਸੀਗਾ? ਇਹ ਹੰਕਾਰੀ ਰਾਜੇ ਦਾ ਹੰਕਾਰ ਇੰਨਾ ਵੱਡਾ ਹੋ ਗਿਆ, ਇਹ ਆਪਣਾ ਆਪ ਭੁੱਲ ਗਿਆ ਕਿ ਇਹ ਤੋਂ ਬਾਅਦ ਮਿਲਿਆ ਨਹੀਂ ਵੀ ਇਹਦੇ ਜੁਗਾਂ ਜੁਗਾਂ ਤੱਕ ਜਿਉਂਦੇ ਰਹਿਣਾ, ਪਰ ਇਹ ਹੰਕਾਰ ਲੈ ਬੈਠਾ ਨਹੀਂ। ਇਹਦੇ ਪਿਓ ਹੰਕਾਰ ਦੇ ਨਾਲ ਬੜਾ ਹੀ ਪਾਪ ਕੀਤਾ, ਲੋਕਾਂ ਨੂੰ ਜੀਣਾ ਹਰਾਮ ਕੀਤਾ। ਤੁਸੀਂ ਪਿਛਲੇ ਦਿਨਾਂ 'ਚ ਰਾਮਲੀਲਾ ਦੇਖ ਰਹੇ ਹੋ, ਹਰ ਸਾਲ ਦੇਖ ਰਹੇ ਆ ਵੀ ਕਿੱਦਾਂ ਕਿੱਦਾਂ ਇਸ ਰਾਜੇ ਨੇ, ਹੰਕਾਰੀ ਰਾਜੇ ਨੇ ਹੰਕਾਰ ਦੇ ਨਾਲ ਦੁਨੀਆ ਨੂੰ ਕਿਵੇਂ ਤੰਗ ਕਰਦਾ। ਆਖਰ ਨੂੰ ਕਹਿੰਦੇ ਆ ਨੇਕੀ ਦੀ ਜਿੱਤ ਹੋਈ, ਬਦੀ ਦੀ ਹਾਰ ਹੋਈ, ਕਿਉਂਕਿ ਇਹ ਸੁਨੇਹਾ ਹੈ ਸਾਲ ਬਾਅਦ ਇੱਕ ਸੁਨੇਹਾ ਵੀ ਇਹਨਾਂ ਲੋਕਾਂ ਦਾ, ਜਿਹਨਾਂ ਦਾ ਰਾਜ ਸੋਨੇ ਦਾ ਉਹ ਦੇਸ਼ ਸ੍ਰੀ ਲੰਕਾ, ਉਹ ਪੜ੍ਹਿਆ ਲਿਖਿਆ ਵਿਦਵਾਨ ਜਿਹੜਾ ਕਿਤੇ ਮੌਤ ਹੀ ਨਹੀਂ ਆਉਣੀ ਸੀ, ਉਹ ਵੀ ਨਹੀਂ ਰਿਹਾ। ਜਿਹੜਾ ਨੂੰ ਤਾਕਤ ਮਿਲਦੀ ਆ ਪੰਜ ਚਾਰ ਸਾਲਾਂ ਵਾਸਤੇ, ਉਹਨਾਂ ਨੂੰ ਭਰ ਕੇ ਅੱਗੇ ਕੱਢ ਦੇਣੇ ਚਾਹੀਦੇ ਆ ਵੀ ਸਾਰੀ ਜ਼ਿੰਦਗੀ ਅਸੀਂ ਰਾਜ ਕਰਾਂਗੇ, ਕਿਉਂਕਿ ਰਾਜ ਕੌਣ ਦਵਾਉਂਦਾ? ਰਾਜ ਦਵਾਉਂਦੇ ਆ ਪਬਲਿਕ, ਲੋਕ, ਜਨਤਾ। ਜਨਤਾ ਨੂੰ ਪਿਆਰ ਕਰੋ, ਜਨਤਾ ਦੇ ਦੁੱਖ ਸੁੱਖ ਦੇ ਨਾਲ ਸ਼ਰੀਕ ਹੋਵੋ। ਜਨਤਾ ਦਾ ਕੋਈ ਕੋਈ ਵੀ ਕੰਮ ਆ, ਜੇ ਸਾਨੂੰ ਤੁਸੀਂ ਸੇਵਾਦਾਰ ਸੌਂਪਿਆ, ਸਾਨੂੰ ਬਣਾਇਆ, ਅਸੀਂ ਦਿਨ ਰਾਤ ਤੁਹਾਡੀ ਸੇਵਾ ਚ ਹਾਜ਼ਰ ਹਾਂ। ਮੈਂ ਅੱਜ ਫੇਰ ਕਹਿ ਕੇ ਜਾਂਦਾ ਵੀ ਬੇ ਝਿਜਕ ਤੋਂ ਚੌਵੀ ਘੰਟੇ ਤੁਹਾਡੇ ਆਪਣੇ ਪ੍ਰਕਾਸ਼ ਨੂੰ, ਤੁਹਾਡਾ ਪੋਤਾ, ਤੁਹਾਡਾ ਵੀਰ ਆ, ਤੁਹਾਡਾ ਵੱਡਾ ਛੋਟਾ ਵੀਰ ਆ ਮੈਂ। ਜਦੋਂ ਮਰਜ਼ੀ ਵਿੱਚ ਤੁਸੀਂ ਆਓ ਆਪਣੇ ਕੰਮ ਲਈ, ਇਸ ਖਿੜੇ ਮੱਥੇ ਮੈਂ ਪ੍ਰਵਾਨ ਕਰਦਾ, ਖੁਸ਼ ਹੋ ਕੇ ਕੰਮ ਕਰਨਾ, ਕਿਉਂਕਿ ਪਿਛਲੇ ਤਿੰਨ ਸਾਢੇ ਤਿੰਨ ਸਾਲ ਨੂੰ ਦੇਖਿਆ, ਜੋ ਵੀ ਆਇਆ ਪਾਰਟੀ ਵਾਈਜ਼ ਤੋਂ ਮੈਂ ਉੱਠ ਕੇ ਕੰਮ ਆਉਣਾ। ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨੂੰ ਉੱਚਾ ਬੋਲਿਆ ਹੋਵਾਂ, ਕਿਸੇ ਲਈ ਮੈਂ ਬਦਤਮੀਜ਼ੀ ਕੀਤੀ ਹੋਵੇ। ਸਭ ਦਾ ਸਤਿਕਾਰ ਦਿੰਦਾ, ਬੇਸ਼ੱਕ ਉਹ ਸਾਡਾ ਕਿਰਤੀ ਪਰਿਵਾਰ ਆ, ਬੇਸ਼ੱਕ ਉਹ ਕਿਸਾਨ ਆ, ਬੇਸ਼ੱਕ ਸਾਡਾ ਵਪਾਰੀ ਆ, ਦੁਕਾਨਦਾਰ ਆ, ਸਾਡੇ ਰੇਹੜੀ ਫੜ੍ਹੀ ਵਾਲੇ, ਕੋਈ ਵੀ ਆਉਂਦਾ, ਸਭ ਨੂੰ ਮੈਂ ਇੱਕ ਬਰਾਬਰ ਸਮਝਦਾ। ਪਰ ਮੈਂ ਬਹੁਤ ਵਧੀਆ ਕਿ ਰਾਮਲੀਲਾ ਦੇ ਵਿੱਚ ਸੁਨੇਹਾ ਗਿਆ ਸੀ ਵੀ ਪਾਰਟੀ ਵਾਈਜ਼ ਉੱਠ ਕੇ ਜਿਹੜੇ ਇੱਕ ਪ੍ਰੋਗਰਾਮ ਹੁੰਦੇ ਆ, ਸਾਂਝੇ ਪ੍ਰੋਗਰਾਮ ਹੁੰਦੇ ਆ, ਇੱਕ ਭਾਈਚਾਰਕ ਸਾਂਝ ਇੱਥੋਂ ਪੈਦਾ ਹੁੰਦੀ ਹੈ, ਇੱਕ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ। ਇਹਦੇ ਵਿੱਚ ਹਰ ਪਾਰਟੀ ਦੇ ਨੁਮਾਇੰਦਾ ਸੱਦਣਾ ਚਾਹੀਦਾ। ਆਏ ਵੀ ਬਹੁਤ ਖੁਸ਼ੀ ਹੋਈ ਆ। ਪਰ ਮੈਂ ਬੇਨਤੀ ਕਰੂੰ ਵੀ ਆਪਾਂ ਆਪਣੇ ਪਰਿਵਾਰ 'ਚ ਨਿੱਕੇ ਮੋਟੇ ਕੋਈ ਝਗੜੇ ਚਿੱਲੇ ਛੱਡ ਕੇ ਤਿਉਹਾਰ ਜਦੋਂ ਆਉਂਦੇ ਨੇ, ਏਦਾਂ ਦੇ ਪਵਿੱਤਰ ਤਿਉਹਾਰ, ਉਹ ਆਪਾਂ ਮਾੜਾ ਮੋਟਾ ਜਿਹੜਾ ਗੁੱਸਾ ਗਿਲਾ ਦੂਰ ਕਰ ਦਿਆ ਕਰੀਏ, ਕਿਉਂਕਿ ਇਹ ਇੱਕ ਏਕਤਾ ਦਾ ਸਬੂਤ ਆ, ਭਾਈਚਾਰਕ ਏਕਤਾ ਦਾ ਇਹ ਸਬੂਤ ਹੁੰਦਾ ਕਿ ਆਪਾਂ ਸਾਰੇ ਇਕੱਠ ਠਾਠਾਂ ਮਾਰਦਾ। ਇਹ ਇਕੱਠ ਦੇ ਵਿੱਚ ਕੋਈ ਬਹੁਤ ਅਮੀਰ ਵੀ ਆ, ਕੋਈ ਮੀਡੀਆ ਵੀ ਆ, ਕੋਈ ਸਾਡਾ ਕਿਰਤੀ ਭਰਾ ਵੀ ਆ, ਇਹ ਸਾਰੇ ਆਪਾਂ ਇੱਕ ਗਰਾਊਂਡ ਤੇ ਆਪਾਂ ਖੁਸ਼ੀਆਂ ਮਨਾ ਰਹੇ ਹਾਂ। ਖੁਸ਼ੀਆਂ ਜਿਹੜੀਆਂ, ਇਹ ਖੁਸ਼ੀਆਂ ਕੋਈ ਗਰੀਬੀ ਅਮੀਰੀ ਨਹੀਂ ਦੇਣੀਆਂ, ਇਹ ਖੁਸ਼ੀਆਂ ਮਨਾਈਆਂ ਜਾਂਦੀਆਂ, ਇਹ ਖੁਸ਼ੀਆਂ ਨੂੰ ਮਨਾਉਣਾ ਚਾਹੀਦਾ। ਮੈਂ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਸਤਿਕਾਰਯੋਗ ਸਾਡੇ ਕਲਾ ਭਾਰਤ ਕਲਾ ਮੰਚ ਦੇ ਸਾਰੇ ਹੀ ਨਵ ਭਾਰਤ ਕਲਾ ਮੰਚ ਦੇ ਸਾਰੇ ਸਤਿਕਾਰ ਕਮੇਟੀ ਨੂੰ ਵੀ ਇਹਦੇ ਵਿੱਚ ਕਿਸੇ ਨੂੰ ਅਣਗਹਿਲਾ ਨਾ ਕੀਤਾ ਜਾਵੇ, ਸਾਰਿਆਂ ਨੂੰ ਵਧੀਆ ਤਰੀਕੇ ਨਾਲ ਸੱਦਾ ਪੱਤਰ ਦੇਣਾ ਚਾਹੀਦਾ, ਸਾਰਿਆਂ ਨੂੰ ਸਤਿਕਾਰ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਭਾਈਚਾਰਕ ਸਾਂਝ ਵੱਧਦੀ ਹੈ। ਤੇ ਮੈਂ ਬੇਨਤੀ ਕਰਕੇ ਜਾਂਦਾ ਵੀ ਆਪਾਂ ਸਾਰਿਆਂ ਨੂੰ ਬਾਬਾ ਪਿਆਰ ਵੰਡੀਏ। ਮੈਂ ਤਾਂ ਇਹ ਵੀ ਕਹਿੰਦਾ ਵੀ ਇੱਥੇ ਜਿਹੜਾ ਸਾਂਝਾ ਮੰਚ ਆ, ਸਾਰੇ ਸ਼ਹਿਰ ਦੇ ਨੁਮਾਇੰਦੇ ਇਕੱਠੇ ਹੋਣੇ ਚਾਹੀਦੇ ਆ, ਕਿਉਂਕਿ ਉਹ ਪੁਰਾਣਾ ਸਮਾਂ ਗਿਆ ਵੀ ਆਹ ਨਹੀਂ ਆਇਆ, ਉਹ ਨਹੀਂ ਆਇਆ। ਮੈਂ ਬੇਨਤੀ ਕਰਦਾ ਵੀ ਇੱਥੇ ਸਾਰਿਆਂ ਨੂੰ ਸਤਿਕਾਰ ਦੇਣਾ ਚਾਹੀਦਾ, ਸਾਰੇ ਸਾਡੇ ਸਤਿਕਾਰਯੋਗ ਆ। ਜਿਵੇਂ ਲੀਡਰ ਸਾਹਿਬ ਆਣਾ, ਉਹਨਾਂ ਤੁਸੀਂ ਵਧੀਆ ਵਧੀਆ ਕੀਤਾ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀ ਹਾਜ਼ਰੀ ਲਵਾਈ ਆ, ਬਹੁਤ ਵਧੀਆ ਗੱਲ ਆ। ਬਾਕੀ ਜੇ ਕੋਈ ਰਹਿ ਗਿਆ, ਕਈ ਵਾਰੀ ਕੋਈ ਭੁਲੇਖਾ ਲੱਗ ਜਾਂਦਾ, ਜਦੋਂ ਕੋਈ ਬਹੁਤ ਵੱਡਾ ਪ੍ਰੋਗਰਾਮ ਹੁੰਦਾ, ਰਹਿ ਜਾਂਦਾ ਖੁਸ਼ੀਆਂ ਦੇ ਵੱਡੇ ਪ੍ਰੋਗਰਾਮ ਦੇ ਵਿੱਚ, ਉਹ ਅੱਗੇ ਤੋਂ ਖਿਆਲ ਰੱਖ ਕੇ ਸਾਰਿਆਂ ਨੂੰ ਸੱਦਾ ਪੱਤਰ ਦੇਣਾ ਚਾਹੀਦਾ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇੱਕ ਵਾਰ ਫਿਰ ਨਵ ਭਾਰਤ ਕਲਾ ਮੰਚ ਦੇ ਸਾਰੇ ਹੀ ਸਤਿਕਾਰ ਦੇ ਕਮੇਟੀ ਨੂੰ, ਸਾਰੇ ਸਤਿਕਾਰ ਦੇ ਲੀਡਰ ਸਾਹਿਬਾਨਾਂ ਨੂੰ, ਸੇਵਾਦਾਰਾਂ ਨੂੰ ਬਹੁਤ ਵਧੀਆ ਪ੍ਰਬੰਧ ਕੀਤਾ, ਠਾਠਾਂ ਮਾਰਦਾ ਇਕੱਠ ਆ। ਸਾਰੇ ਸਾਡੇ ਪੁਲਿਸ ਅਫਸਰ, ਡੀਐਸਪੀ ਬਲਜੀਤ ਜੀ, ਐਸਐਚਓ ਸਾਹਿਬ ਹਰਵੰਸ ਸਿੰਘ, ਸਾਰਾ ਪੁਲਿਸ ਮਹਿਕਮਾ, ਪੁਲਿਸ ਮੁਲਾਜ਼ਮ ਬੜੀ ਤਨਦੇਹੀ ਨਾਲ ਡਿਊਟੀ ਕਰ ਰਹੇ ਆ। ਸਾਰੇ ਸਾਡੇ ਪੱਤਰਕਾਰ ਭਾਈ ਅੱਗੇ ਵੀ ਬੜਾ ਸਾਥ ਦਿੰਦੇ ਆ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਆਪਣੀ ਆਪਣੀ ਕਲਮ ਦੇ ਨਾਲ ਅਖਬਾਰ ਛਪੂਗਾ, ਵੱਖ ਵੱਖ ਚੈਨਲਾਂ ਤੇ ਜਾਊਗਾ। ਬਹੁਤ ਬਹੁਤ ਮੁਬਾਰਕ ਮੁਬਾਰਕਬਾਦ ਸਾਰੇ ਸ਼ਹਿਰ ਵਾਸੀਆਂ ਨੂੰ, ਹਰ ਵਿਹੜੇ ਤੇ ਹਰ ਖੇੜੇ ਨੂੰ ਮੁਬਾਰਕਬਾਦ। ਇਹ ਪਰਮਾਤਮਾ ਸੱਚੇ ਪਾਤਸ਼ਾਹ, ਇਹ ਮੇਰੇ ਪ੍ਰਭੂ, ਸਾਡਾ ਰੰਗਲਾ ਪੰਜਾਬ ਵਸਦਾ ਰਹੇ, ਸਾਡਾ ਹਲਕਾ ਚੜ੍ਹਦੀ ਕਲਾ ਚ ਰਹੇ, ਆਪਣਾ ਗੁਰੂ ਨਾਨਕ ਸਾਹਿਬ ਵਾਸਤਾ ਸਾਡਾ ਹਰ ਵੇਲਾ ਹਰ ਖੇੜਾ ਚੜ੍ਹਦੀ ਕਲਾ ਚ ਰਹੇ। ਇਹ ਪਰਮਾਤਮਾ ਸੱਚੀ ਵਾਰਾਂ ਲੱਗੇ, ਹਰ ਵੇਲੇ ਹਰ ਖੇੜੇ ਖੁਸ਼ੀਆਂ ਦੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੋ ਇਹ ਹੜ੍ਹ ਆਏ, ਹੜ੍ਹ ਆਇਆ, ਬੜਾ ਦੁੱਖ ਲੱਗਿਆ। ਮੈਂ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ, ਦਾਤਿਆ ਪਰਮਾਤਮਾ ਹੈ ਪ੍ਰਭੂ, ਇਹ ਦੇਖੋ ਕਿ ਸਾਡੇ ਪੰਜਾਬ ਤੇ ਏਦਾਂ ਦਾ ਕੋਈ ਬੁਰਾ ਟਾਈਮ ਨਾ ਆਵੇ। ਬਹੁਤ ਬੁਰਾ ਟਾਈਮ ਆ। ਪਰਮਾਤਮਾ ਮਿਹਰ ਭਰੇ ਹੱਥ ਰੱਖੀਂ, ਸਿਰ ਤੇ ਮਿਹਰ ਭਰੇ ਹੱਥ ਰੱਖੀਂ, ਬਖਸ਼ੀਂ ਦਾਤਿਆ, ਕਿਉਂਕਿ ਜਿਨ੍ਹਾਂ ਦੇ ਘਰਾਂ 'ਚ ਪਾਣੀ ਵੜ ਗਿਆ ਬਾਰਾਂ ਬਾਰਾਂ ਫੁੱਟ, ਅੱਜ ਘਰੋਂ ਬੇਘਰ ਹੋ ਗਿਆ, ਜ਼ਮੀਨਾਂ ਖਤਮ ਹੋ ਗਈਆਂ, ਦੁਕਾਨਦਾਰਾਂ ਦੀਆਂ ਦੁਕਾਨਾਂ ਖਤਮ ਹੋ ਗਈਆਂ। ਮੈਂ ਸੱਚੇ ਪਾਤਸ਼ਾਹ ਅੱਗੇ ਇੱਥੇ ਅੱਜ ਪਵਿੱਤਰ ਦਿਹਾੜੇ ਤੇ ਬੇਨਤੀ ਕਰਦੇ ਆ, ਅਰਦਾਸ ਕਰਦੇ ਆ ਰਲ ਕੇ, ਪ੍ਰਮਾਤਮਾ ਸਾਡਾ ਰੰਗਲਾ ਪੰਜਾਬ ਵਸਦਾ ਰਹੇ, ਸਾਡੇ ਨਗਰ ਖੇੜੇ ਵਸਦੇ ਰਹਿਣ, ਸਾਡੇ ਸ਼ਹਿਰ ਵਸਦੇ ਰਹਿਣ, ਹਰ ਵਿਹੜਾ ਹਰ ਖੇੜਾ ਸੁੱਖੀ ਸਾਂਦੀ ਵਸਦਾ ਰਹੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਮੇਰਾ ਪੰਜਾਬ, ਮੇਰਾ ਰਾਮਪੁਰਾ ਫੂਲ ਵਿਧਾਨ ਸਭਾ ਹਲਕਾ, ਮੇਰਾ ਸ਼ਹਿਰ ਰਾਮਪੁਰਾ ਫੂਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਹਰ ਵਿਹੜਾ ਹਰ ਖੇੜਾ ਚੜ੍ਹਦੀ ਕਲਾ ਚ ਰਹੇ, ਲੱਗਦੇ ਰਹੇ ਖੁਸ਼ੀ ਦੇ ਮੇਲੇ, ਮਿਲਣ ਦੀਆਂ ਰਹਿਣ ਵਧਾਈਆਂ, ਉਹ ਪਲ ਵਿੱਚ ਪਲ ਸੋ ਅਰਸ਼ ਪਹੁੰਚਾ ਦੇ ਉਹ ਬਖਸ਼ੀ ਵਡਿਆਈਆਂ, ਜੇ ਉਹ ਬਖਸ਼ੀ ਵਡਿਆਈਆਂ। ਗੱਭਰੂ ਪੁੱਤ ਜਵਾਨੀਆਂ ਵੰਡ ਮਾਂ ਬੂਟ ਬੁੱਟੇ, ਪਾਪ ਦੀ ਝੋਲੀ ਤੋਂ ਬਾਲ ਅਦਾਵ ਬੁੱਟੇ, ਦੁੱਧ ਨਾਲ ਪੁੱਤ ਬੇਟੀ ਖੇਡਣ ਮਾਈਆਂ ਰਾਮ ਰਜਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ।